ਰੁਕੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਦਿਖਾਣੀ ਆ। ਮੈਂ ਅੱਜ ਸਭ ਤੋਂ ਪਹਿਲਾਂ ਇੱਕ ਲਿਆ ਸ਼ੀਸ਼ਾ ਤੇ ਨਾਲ ਮੋਰ ਦਾ ਜੋ ਖੰਭ ਹੁੰਦਾ ਉਹ, ਤੇ ਨਾਲ ਹੀ ਲਿਆ ਇੱਕ ਹਾਫ ਕੱਟ ਆਲੂ। ਤੇ ਅੱਜ ਮੈਂ ਸਵੇਰੇ ਇੱਕ ਵੀਡੀਓ ਦੇਖ ਕੇ ਹਟੀ ਸੀਗੀ, ਮੈਂ ਚੈੱਕ ਕਰਨਾ ਸੀਗਾ ਕਿ ਇਹ ਫੇਕ ਆ ਜਾਂ ਫਿਰ ਹਾਂ ਸੱਚਮੁੱਚ ਇੱਦਾਂ ਹੁੰਦਾ ਆ। ਤੇ ਮੈਂ ਕਿਹਾ ਚਲੋ ਐਕਸਪੈਰੀਮੈਂਟ ਕਰਕੇ ਦੇਖਦੇ ਆ ਤਿੰਨੇ ਚੀਜ਼ਾਂ ਲੈ ਕੇ। ਤਾਂ ਉਸ ਤੋਂ ਪਹਿਲਾਂ ਮੈਂ ਡੈਡੀ ਨੂੰ ਬੋਲਿਆ ਕਿ ਡੈਡੀ, ਤੁਸੀਂ ਜੋ ਕੈਮਰੇ ਦਾ ਸਟੈਂਡ ਲੈ ਕੇ ਚਲੋ ਛੱਤ ਤੇ, ਐਕਸਪੈਰੀਮੈਂਟ ਅਸੀਂ ਛੱਤ ਦੇ ਉੱਤੇ ਕਰਾਂਗੇ, ਦੇਖਾਂਗੇ ਕਿ ਹਾਂ ਇਹ ਸੱਚ ਆ ਜਾਂ ਝੂਠ ਆ। ਤੁਸੀਂ ਦੇਖੋ ਪਹਿਲਾਂ ਵੀਡੀਓ ਤੇ ਫਿਰ ਅਸੀਂ ਇਹਦਾ ਐਕਸਪੈਰੀਮੈਂਟ ਕਰਾਂਗੇ।
ਹਾਂਜੀ, ਕਹਿੰਦੇ ਵੀ ਮੋਰ ਦਾ ਖੰਭ ਜੇ ਜ਼ਿਆਦਾ ਚਿਰ ਸੀਸੇ ਦੇ ਅੱਗੇ ਰੱਖਿਆ ਜਾਵੇ ਤਾਂ ਸੀਸਾ ਟੁੱਟ ਜਾਂਦਾ ਹੈ। ਆਪਾਂ ਇਹ ਐਕਸਪੈਰੀਮੈਂਟ ਕਰਦੇ ਹਾਂ ਬਾਈ, ਸੀਸੇ ਦੇ ਅੱਗੇ ਆਪਾਂ ਮੋਰ ਦਾ ਖੰਭ ਰੱਖਤਾ ਨਾ ਟਿੱਕੀ ਵਾਲਾ, ਸੋ ਇਹ ਸੀਸਾ ਰੱਖਤਾ। ਹੁਣ ਆਪਾਂ ਦੇਖਦੇ ਹਾਂ ਵੀ ਫੁੱਟਦਾ ਕਿ ਨਹੀਂ ਫੁੱਟਦਾ। ਸੋ ਕੋਈ ਗੱਲਬਾਤ ਹੁੰਦੀ ਆ ਜਾਂ ਨਹੀਂ ਹੁੰਦੀ। ਟੁੱਟ ਗਿਆ ਬਾਈ।
ਓਹੋ, ਇੱਕ ਤਾਂ ਡੇਜ਼ੀ ਆ ਗਈ ਆ। ਡੇਜ਼ੀ ਬੋਲਦੀ ਆ ਮੈਂ ਐਕਸਪੈਰੀਮੈਂਟ ਮੈਂ ਦੇਖਣਾ। ਹਾਂਜੀ, ਤੁਸੀਂ ਦੇਖੀ ਫੁੱਲ ਵੀਡੀਓ। ਵੀਡੀਓ ਦੇ ਵਿੱਚ ਜੋ ਇੱਕ ਵਿਅਕਤੀ ਦੱਸਦਾ ਪਿਆ, ਇੱਕ ਤਾਂ ਡੇਜ਼ੀ ਬਹੁਤ ਪਰੇਸ਼ਾਨ ਕਰਦੀ ਆ ਵਿੱਚ ਬਾਰ-ਬਾਰ ਆ ਕੇ, ਤੇ ਉਹਨੂੰ ਇੱਦਾਂ ਲੱਗਦਾ ਸੀਗਾ ਕਿ ਮੇਰੇ ਬੈਠਣ ਨੂੰ ਕੁਝ ਵਿਛਾਉਂਦੇ ਪਏ ਆ ਇੱਥੇ ਵੀ ਮੈਂ ਬਹਿਣਾ ਆ। ਤੇ ਤੁਸੀਂ ਵੀਡੀਓ ਦੇਖ ਕੇ ਹਟੇ ਕਿ ਜਿਹਦੇ ਵਿੱਚ ਵਿਅਕਤੀ ਬੋਲਦਾ ਪਿਆ ਕਿ ਮੋਰ ਦੇ ਖੰਭ ਜੋ ਸ਼ੀਸ਼ੇ ਦੇ ਜਦੋਂ ਅਸੀਂ ਬਿਲਕੁਲ ਸਾਹਮਣੇ ਰੱਖਦੇ ਆ ਤੇ ਮੋਰ ਦੇ ਖੰਭ ਦੇ ਨਾਲ ਸ਼ੀਸ਼ਾ ਟੁੱਟ ਜਾਂਦਾ ਆ। ਤੇ ਅੱਜ ਅਸੀਂ ਕਰਦੇ ਆ ਉਹਦਾ ਐਕਸਪੈਰੀਮੈਂਟ। ਬਹੁਤ ਜ਼ਿਆਦਾ ਟਾਈਮ ਹੋ ਗਿਆ ਜੋ ਮੈਂ ਨਾ ਕੈਮਰਾ ਸੈੱਟ ਕਰ ਦਿੱਤਾ ਸੀਗਾ, ਲਗਭਗ ਤਿੰਨ ਸਾਢੇ ਤਿੰਨ ਘੰਟੇ ਕੈਮਰਾ ਜੋ ਸੈੱਟ ਰਿਹਾ। ਤੇ ਮੈਂ ਕਿਹਾ ਚਲੋ ਅਸੀਂ ਅੱਜ ਕਰਕੇ ਦੇਖਦੇ ਹਾਂ ਹਨਾ, ਵੀਡੀਓ ਚੈੱਕ ਕਰਦੇ ਹਾਂ ਫੇਕ ਆ ਜਾਂ ਰੀਅਲ ਆ। ਤੇ ਮੈਂ ਮੋਰ ਦਾ ਖੰਭ ਜੋ ਸ਼ੀਸ਼ੇ ਦੇ ਸਾਹਮਣੇ ਬਿਲਕੁਲ ਲਾ ਦਿੱਤਾ। ਮੋਰ ਦੇ ਖੰਭ ਮੇਰਾ ਡੇਜ਼ੀ ਨੇ ਨਾ ਖਿੱਚ ਲਿਆ ਸੀਗਾ, ਇਸ ਕਰਕੇ ਨਾ ਉਹ ਥੋੜ੍ਹਾ ਜਿਹਾ ਇੱਦਾਂ ਨਾ ਟੇਢਾ ਜਿਹਾ ਹੋ ਗਿਆ, ਬਟ ਬਿਲਕੁਲ ਸ਼ੀਸ਼ੇ ਦੇ ਸਾਹਮਣੇ ਲੱਗ ਗਿਆ ਸੀ। ਉਹਨਾਂ ਨੇ ਬੋਲਿਆ ਸੀ ਬਿਲਕੁਲ ਸ਼ੀਸ਼ੇ ਦੇ ਸਾਹਮਣੇ ਹੋਣਾ ਚਾਹੀਦਾ ਮੋਰ ਦਾ ਖੰਭ। ਤੇ ਮੈਂ ਡੈਡੀ ਨੂੰ ਬੋਲਿਆ ਕਿ ਡੈਡੀ, ਤੁਸੀਂ ਇਹਦੀ ਬੈਠੋ ਰਾਖੀ। ਡੈਡੀ ਨੂੰ ਮੈਂ ਉੱਥੇ ਬਿਠਾ ਦਿੱਤਾ ਕਿ ਡੈਡੀ, ਤੁਸੀਂ ਬੈਠੋ ਤੇ ਦੇਖੋ ਹੈ ਨਾ ਵੀ ਕੀ ਹੁੰਦਾ। ਡੈਡੀ ਵੀ ਕਿਉਂਕਿ ਛੱਤ 'ਤੇ ਨਾਲ ਆ ਗਏ ਸੀਗੇ, ਵੀ ਕਹਿੰਦੇ ਮੈਂ ਵੀ ਦੇਖਦਾ ਵੀ ਕੀ ਹੁੰਦਾ, ਐਕਸਪੈਰੀਮੈਂਟ ਕੀ ਕਰਦੀ ਆ ਛੱਤ 'ਤੇ। ਤੇ ਮੈਂ ਨਾ ਨੀਚੇ ਉਹ ਜੋ ਵਿਛਾ ਲਿਆ ਸੀਗਾ ਪਹਿਲਾਂ ਹੀ ਬੋਰੀ ਨੀਚੇ, ਤਾਂ ਕਿ ਜੇ ਕੱਚ ਟੁੱਟ ਵੀ ਗਿਆ ਹੈ ਨਾ, ਵੀ ਬੱਚੇ ਖੇਡਦੇ ਆ, ਕਿਸੇ ਦੇ ਪੈਰ 'ਚ ਨਾ ਖੁੱਭੇ। ਤੇ ਡੈਡੀ, ਮੈਂ ਡੈਡੀ ਨੂੰ ਪੁੱਛਿਆ, ਡੈਡੀ ਕੁਝ ਹੋਇਆ? ਡੈਡੀ ਹੱਥ ਲਾ ਦਿੰਦੇ, ਨਹੀਂ, ਕਹਿੰਦੇ ਕੁਛ ਨਹੀਂ ਹੋਇਆ ਹੈਗਾ, ਕੁਝ ਹੋਣਾ ਵੀ ਹੈ ਕਿ ਨਹੀਂ? ਮੈਂ ਕਿਹਾ ਕੋਈ ਵੀਡੀਓ ਸੀਗੀ ਡੈਡੀ, ਮੈਂ ਉਹਨੂੰ ਦੇਖ ਕੇ ਮੈਂ ਕਿਹਾ ਲੱਗੀ ਹਾਂ ਐਕਸਪੈਰੀਮੈਂਟ ਕਰਨ ਵੀ ਤੁਸੀਂ ਕੀ ਪਤਾ ਹੋ ਜਾਵੇ ਹੈ ਨਾ। ਤੇ ਡੈਡੀ ਬਹੁਤ ਟਾਈਮ ਬੈਠੇ ਰਹੇ। ਡੈਡੀ ਮੈਨੂੰ ਵਿੱਚ ਵਿੱਚ ਬੋਲੀ ਵੀ ਜਾਂਦੇ ਸੀਗੇ, ਕਹਿੰਦੇ ਕੀ ਕਰਦੀ ਪਈ ਆ, ਟਾਈਮ ਵੇਸਟ ਆ। ਤੇ ਨਾਲ ਬੋਲਦੇ ਪਏ ਕਿ ਮੈਂ ਕਿਤੇ ਜਾਣਾ ਸੀਗਾ ਤੇ ਇੱਥੇ ਮੈਨੂੰ ਫਸਾ ਦਿੱਤਾ। ਮੈਂ ਕਿਹਾ ਡੈਡੀ, ਚਲੋ ਕੋਈ ਗੱਲ ਨਹੀਂ ਹੈ ਨਾ, ਤੁਸੀਂ ਧਿਆਨ ਰੱਖਿਓ, ਜੇ ਕੁਝ ਹੋਇਆ ਤੇ ਮੈਨੂੰ ਆਵਾਜ਼ ਮਾਰ ਲਿਓ। ਡੈਡੀ ਕਹਿੰਦਾ ਛੱਡ ਪਰੇ, ਆਪੇ ਹੀ ਕਰੀ ਚੱਲ ਜੋ ਕਰਨਾ, ਮੈਨੂੰ ਦੋ ਘੰਟੇ ਹੋ ਗਏ ਇੱਥੇ ਬੰਨ੍ਹ ਕੇ ਬਿਠਾਇਆ ਹੋਇਆ, ਮੈਂ ਚੱਲਿਆ ਆ। ਤੇ ਡੈਡੀ ਮੈਨੂੰ ਬੋਲ ਬੋਲ ਕੇ ਚੱਲ ਗਏ। ਤਾਂ ਉਸ ਤੋਂ ਬਾਅਦ ਮੈਂ ਇੱਦਾਂ ਹੀ ਥੋੜ੍ਹੀ ਦੇਰ ਇੱਦਾਂ ਹੀ ਲਾ ਹੀ ਰੱਖਿਆ, ਸ਼ਾਮਾਂ ਪੈ ਗਈਆਂ ਸੀਗੀਆਂ, ਲਗਭਗ ਦੋ ਕੁ ਵਜੇ ਦੇ ਤਕਰੀਬਨ ਮੈਂ ਇਹ ਲਾਇਆ ਸੀਗਾ ਸੈਟਅਪ ਜੋ ਲਾਇਆ ਸੀਗਾ ਇੱਥੇ। ਤੇ ਉਸ ਤੋਂ ਬਾਅਦ ਡੈਡੀ ਜਦੋਂ ਚੱਲ ਗਏ, ਮੈਂ ਕਿਹਾ ਚਲੋ ਮੈਂ ਟਰਾਈ ਕਰਦੀ ਹਾਂ ਕਿ ਸ਼ਾਇਦ ਹੈ ਨਾ ਵੀਡੀਓ ਰੀਅਲ ਹੋਵੇ। ਤੇ ਬਟ ਦੇਖੋ, ਤੁਹਾਡੇ ਸਾਹਮਣੇ ਹੀ ਆ, ਸ਼ੀਸ਼ਾ ਬਿਲਕੁਲ ਇਦਾਂ ਹੀ ਪਿਆ ਰਿਹਾ, ਉਹਦੇ ਉੱਤੇ ਕੋਈ ਵੀ ਹਲੇ ਤੱਕ ਤਾਂ ਕੋਈ ਝਰੀਟ ਨਹੀਂ ਆਈ ਹੈਗੀ। ਥੋੜਾ ਇੰਤਜ਼ਾਰ ਹੋਰ ਕਰ ਲੈਂਦੇ ਆ। ਡੈਡੀ ਆਵਾਜ਼ਾਂ ਮਾਰੀ ਜਾਂਦੇ ਸੀ ਕਿ ਆ ਜਾ, ਸ਼ਾਮਾਂ ਪੈ ਗਈਆਂ ਨੀਚੇ ਉਤਰ ਕੇ, ਬਟ ਕੁਛ ਨਹੀਂ ਹੋਇਆ। ਤੇ ਫਿਰ ਮੈਂ ਹਾਰ ਥੱਕ ਕੇ ਜਦੋਂ ਬਹੁਤ ਹਨੇਰਾ ਹੋ ਗਿਆ, ਮੈਂ ਜੋ ਸ਼ੀਸ਼ਾ ਚੁੱਕ ਲਿਆ ਤੇ ਮੋਰ ਦਾ ਖੰਭ ਵੀ ਚੁੱਕ ਲਿਆ ਮੂਹਰਿਓਂ। ਤਾਂ ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਉੱਤੇ ਕੁਛ ਨਹੀਂ ਹੋਇਆ, ਫੇਕ ਹੈ ਇਹ।